ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੰਗਤ ਜੀ, ਆਪਣਾ ਫਰਜ਼ ਸੇਵਾ ਸੁਸਾਇਟੀ ਪਿੰਡ ਲਚਕਾਣੀ ਦੇ ਵਿੱਚ ਖੜੇ ਹਾਂ ਜੀ ਅਸੀਂ। ਇਹ ਬੱਚਾ ਸਾਨੂੰ ਮਿਲਿਆ ਜੀ, ਪੰਦਰਾਂ ਕੁ ਸਾਲ ਇਸ ਬੱਚੇ ਦੀ ਉਮਰ ਆ। ਪਹਿਲਾਂ ਤਾਂ ਤੁਸੀਂ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ ਵੱਧ ਤੋਂ ਵੱਧ, ਕਿਉਂਕਿ ਇਸ ਬੱਚੇ ਬਾਰੇ ਪਤਾ ਲੱਗੇ ਆਪਾਂ ਨੂੰ ਕੌਣ ਮਾਂ-ਬਾਪ ਨੇ ਬੱਚੇ ਦੇ, ਕੌਣ ਰਿਸ਼ਤੇਦਾਰ ਨੇ, ਭੈਣ ਭਰਾ ਨੇ। ਔਰ ਬੱਚੇ ਨੇ ਦੱਸਿਆ ਵੀ ਮੇਰੇ ਮਦਰ ਮੈਨੂੰ ਛੱਡ ਕੇ ਚੱਲ ਗਏ। ਔਰ ਅਸੀਂ ਪਹਿਲਾਂ ਇਹ ਗੱਲ ਬੋਲਣਾ ਚਾਹੁੰਦੇ ਹਾਂ, ਮਾਵਾਂ ਤੋਂ ਬਿਨਾਂ ਇਹੀ ਦੁਰਦਸ਼ਾ ਹੁੰਦੀ ਆ ਸਾਡੇ ਬੱਚਿਆਂ ਦੀ। ਜਿਹੜੀਆਂ ਮਾਵਾਂ ਨੇ ਉਹ ਅਵਤਾਰ ਹੀ ਹੁੰਦੀਆਂ ਨੇ, ਪੀਰ ਪੈਗੰਬਰ ਹੁੰਦੀਆਂ ਨੇ ਸਾਡੀ ਜ਼ਿੰਦਗੀ ਦੇ ਵਿੱਚ। ਜਿਹੜੇ ਵੀ ਸਾਡੇ ਭੈਣ ਭਰਾਵਾਂ ਕੋਲੇ ਮਾਵਾਂ ਨੇ ਉਹ ਸਾਂਭ ਕੇ ਰੱਖਿਆ ਕਰੋ, ਕਿਉਂਕਿ ਮਾਵਾਂ ਤੋਂ ਬਿਨਾਂ ਬਹੁਤ ਬੁਰੇ ਹਾਲਾਤ ਬਣ ਜਾਂਦੇ ਨੇ ਇਨਸਾਨਾਂ ਦੇ। ਇੱਕ ਮਾਂ ਆ ਜਿਹੜੀ ਆਪਣੇ ਬੱਚੇ ਨੂੰ ਸਾਂਭ ਕੇ ਰੱਖਦੀ ਆ, ਇੱਕ ਮਾਂ ਆ ਜਿਹੜੀ ਇੱਥਾਂ ਆਸ਼ਰਮਾਂ ਦੇ ਵਿੱਚ ਆਪਣੇ ਬੱਚੇ ਨੂੰ ਪਹੁੰਚਣ ਨਹੀਂ ਦਿੰਦੀ, ਔਰ ਜੇ ਆਉਂ- ਆਉਂਦਾ ਬੱਚਾ ਤਾਂ ਉਹਨੂੰ ਮਿਲਣ ਆਉਂਦੀ ਆ। ਦੂਜੇ ਰਿਸ਼ਤੇ ਕੋਈ ਨਹੀਂ ਇੰਨੀ ਹਮਦਰਦੀ ਦਿਖਾਉਂਦੇ। ਔਰ ਤੁਸੀਂ ਇਹਨੂੰ ਵੀਡੀਓ ਨੂੰ ਸ਼ੇਅਰ ਕਰਿਓ ਜੀ। ਇਹ ਬੱਚੇ ਨੇ ਆਪਣਾ ਭਾਦਸੋਂ ਸ਼ਹਿਰ ਦੱਸਿਆ ਜੀ, ਸਾਡੇ ਨੇੜੇ ਹੀ ਆ ਬਿਲਕੁਲ, ਔਰ ਨਾਲ ਚਾਸਵਾਲ ਪਿੰਡ। ਪਹਿਲਾਂ ਆਪਾਂ ਗੱਲਬਾਤ ਕਰਦੇ ਹਾਂ। ਸੰਗਤ ਜੀ, ਤੁਸੀਂ ਸ਼ੇਅਰ ਕਰ ਦਿਓ ਤਾਂ ਕਿ ਜਿਹੜਾ ਬੱਚੇ ਬਾਰੇ ਆਪਾਂ ਨੂੰ ਸਾਰਾ ਕੁਝ ਪਤਾ ਲੱਗ ਸਕੇ। ਪੁੱਤ, ਤੇਰਾ ਨਾਮ ਕੀ ਆ?
ਗਿਆਨ ਜੋਤੀ।
ਗਿਆਨਜੋਤ। ਕੀ ਤੁਹਾਡੇ ਮੰਮੀ ਡੈਡੀ ਦਾ ਕੀ ਨਾਮ ਆ?
ਨਾਮ ਹੀ ਪਤਾ ਹੀ।
ਡੈਡੀ ਦਾ ਕੀ ਨਾਮ ਆ?
ਨਿੱਕਾ ਸਿੰਘ।
ਨਿੱਕਾ ਸਿੰਘ। ਕੀ ਕੰਮ ਕਰਦੇ ਨੇ?
ਨਿੱਕਾ ਦਾ ਹੀ।
ਹੈ ਜੀ?
ਬੈੱਡ ਬਣਾਉਂਦਾ ਹੀ ਬੈੱਡ।
ਬੈੱਡ। ਤੇ ਮੰਮੀ ਦਾ ਕੀ ਨਾਮ ਆ?
ਸਸਾਲੀ ਪਸਾਲੀ।
ਹੈ ਜੀ?
ਗਾਜਰ ਗਾਜਰ ਗਾਜਰ।
ਕਾਜਲ। ਮੰਮੀ ਕਿੱਥੇ ਰਹਿੰਦੇ ਨੇ?
ਮੰਮੀ ਨਾਨਕੇ ਹੀ।
ਓਕੇ, ਤੁਹਾਡੇ ਨਾਲ ਨਹੀਂ ਰਹਿੰਦੇ?
ਨਾ।
ਕਿੰਨੇ ਕੁ ਸਾਲ ਤੋਂ ਪੁੱਤ?
ਦਸ ਸਾਲ ਹੀ।
ਦਸ ਸਾਲ ਹੋ ਗਏ। ਤੂੰ ਪੜ੍ਹਿਆ ਪੁੱਤ?
ਨਾ ਜੀ।
ਪੜ੍ਹਿਆ ਨਹੀਂ? ਸਕੂਲ 'ਚ ਨਹੀਂ ਜਾਂਦਾ? ਕਿਉਂ?
ਬੁੜੇ ਟਾਤਾ ਹੀ, ਬੁੜੇ ਟਾਤਾ ਹੀ।
ਕਿਹਨੇ ਹਟਾਤਾ?
ਬੁੜੇ ਨੇ।
ਬੁੜੇ ਨੇ? ਤੁਹਾਡੇ ਡੈਡੀ ਨੇ?
ਹਾਂ।
ਕਾਹਤੋਂ ਹਟਾਤਾ ਪੁੱਤ?
ਕਾ ਟਾਤਾ ਹੀ ਸਾਰਾ ਹੀ ਧਾਗਾ ਮੰਮੀ ਨੂੰ ਧੋਕੇ ਭਜਾਤਾ।
ਹੈ ਜੀ?
ਕੁੱਟ ਕੇ ਭਜਾਤਾ ਹੀ।
ਮੰਮੀ ਨੂੰ ਕੁੱਟ ਕੇ ਭਜਾਤਾ?
ਹਾਂ।
ਯਾਦ ਆਉਂਦੀ ਹੈ ਮੰਮੀ ਦੀ?
ਹਾਂ ਜੀ।
ਜਾਣਾ ਮੰਮੀ ਕੋਲੇ? ਮੰਮੀ ਕੋਲੇ ਪਹੁੰਚਾਈਏ ਤੈਨੂੰ ਪੁੱਤ?
ਪਹੁੰਚਾ ਦਿਓ ਜੀ।
ਮੰਮੀ ਰੱਖ ਲੂਗੀ ਤੁਹਾਨੂੰ?
ਹਾਂ ਹਾਂ, ਰੱਖ ਲੂ ਜੀ।
ਪੱਕਾ?
ਹਾਂ ਹਾਂ।
ਤੂੰ ਇੱਧਰ ਦੇਖੋ, ਤੇਰੀ ਮੰਮਾ ਦੇਖ ਰਹੇ ਨੇ ਕੈਮਰੇ 'ਚ, ਉਹਨਾਂ ਨੂੰ ਕਹਿ ਦੇ ਜੋ ਕਹਿਣਾ ਤੈਨੇ। ਉਹਨਾਂ ਨੂੰ ਕਹਿ ਦੇ ਕਿ ਮੈਨੂੰ ਲੈ ਕੇ ਜਾਓ ਆ ਕੇ।
ਮੈਨੂੰ ਅੱਕ ਲੈ ਕੇ ਜਾਊ ਜੀ।
ਆਪਣੀ ਮੰਮੀ ਨੂੰ ਕਹਿ ਦਿਓ, ਮੰਮੀ ਤੇਰੇ ਦੇਖਣਗੇ ਕੈਮਰੇ 'ਚ ਪੁੱਤ। ਪਰ ਹੁਣ ਜੇ ਤੈਨੂੰ ਨਾ ਰੱਖਿਆ ਉਹਨਾਂ ਨੇ ਪੁੱਤ ਫੇਰ?
ਕੋਈ ਲੈ ਜਾਊ ਜੀ।
ਹੈਂ ਜੀ?
ਉਰੇ ਆ ਜਾਊ ਜੀ।
ਮੰਮਾ ਰੱਖ ਲੈਣਗੇ ਤੇਰੇ?
ਹਾਂ ਹਾਂ।
ਜੇ ਮੰਮੀ ਨੇ ਨਾ ਰੱਖਿਆ ਪੁੱਤ, ਫਿਰ ਮੈਂ ਕਹਿਣਾ ਵੀ ਫੇਰ ਕੀ ਗੱਲ ਕਰਾਂਗੇ ਆਪਾਂ?
ਮਿਲਾ ਲੂ ਉਹਨੂੰ ਜੀ।
ਵਾਹਿਗੁਰੂ। ਕਿਉਂ ਵੀਰੇ, ਦੇਖ ਲੈ ਅੱਜ ਵੀ ਮੰਮੀ ਨੂੰ ਇਹ ਯਾਦ ਕਰਦਾ। ਪੁੱਤ, ਜੇ ਤੇਰੀ ਮੰਮਾ ਨੇ ਨਾ ਰੱਖਿਆ ਤੈਨੂੰ ਘਰੇ, ਫੇਰ ਆਪਾਂ ਕੀ ਕਰਾਂਗੇ?
ਜ਼ਹਿਰ ਮੰਗ ਜੂ ਜੀ, ਜ਼ਹਿਰ ਕੇ ਮਰ ਜੂ ਜੀ।
ਹੈ ਜੀ?
ਜ਼ਹਿਰ ਖਾ ਲੂੰਗਾ, ਜ਼ਹਿਰ।
ਉਹ ਵਾਹਿਗੁਰੂ। ਨਾ ਪੁੱਤ, ਜ਼ਹਿਰ ਕਾਹਤੋਂ ਖਾਣੀ ਆ? ਹੈਂ, ਜ਼ਹਿਰ ਕਾਹਤੋਂ ਖਾਣੀ ਆ? ਦੱਸ ਪਹਿਲਾਂ ਮੈਨੂੰ ਇਹ ਗੱਲ ਕਾਹਤੋਂ ਬੋਲੀ?
ਕੁੱਤਾ ਬਹੁਤ ਮੰਨਦਾ ਜੀ, ਕੁੱਟਦਾ ਬਹੁਤ ਆ।
ਕੌਣ?
ਬੁੜਾ।
ਤੈਨੂੰ ਕਿਹੜੀ ਗੱਲ ਤੋਂ ਪੁੱਤ?
ਉਹ ਕੁੱਟੀ ਦਾ ਦਾਰੂ ਪੀ ਕੇ ਜੀ।
ਹੈ ਜੀ?
ਦਾਰੂ ਬਹੁਤ ਵੱਧ ਪੀਂਦਾ।
ਦਾਰੂ ਪੀ ਕੇ।
ਤੂੰ ਪੁੱਤ ਜ਼ਹਿਰ ਵਾਲੀ ਗੱਲ ਕਾਹਤੋਂ ਬੋਲੀ?
ਯਾਦ ਆਉਂਦੀ ਮੰਮੀ ਦੀ, ਬਹੁਤ ਕੁੱਟਦਾ ਮੈਨੂੰ ਜੀ।
ਓਕੇ, ਤੂੰ ਫਿਰ ਉੱਥੇ ਹਸਪਤਾਲ ਪੰਦਰਾਂ ਦਿਨਾਂ ਤੋਂ ਇੱਦਾਂ ਲਾ ਕਿਵੇਂ ਉੱਥੇ ਕਿਵੇਂ ਪਹੁੰਚ ਗਿਆ ਪੁੱਤ?
ਕੋਈ ਲੈ ਕੇ ਆਇਆ ਸੀ ਮੈਨੂੰ ਜੀ।
ਹਾਂ, ਫਿਰ
ਹਾਂ। ਕੋਈ ਲੱਭਿਆ ਨਹੀਂ ਗਾ ਉਹ ਮੁੰਡਾ ਜਿਹਾ।
ਨਹੀਂ ਕਿੱਥੋਂ ਲੈ ਕੇ ਆਇਆ ਸੀ ਤੈਨੂੰ?
ਪਾਸ ਦਾ ਜੀ।
ਫਿਰ ਤੂੰ ਵਾਪਸ ਕਾਹਤੋਂ ਨਹੀਂ ਮੁੜਿਆ ਆਪਦੇ ਪਿੰਡ?
ਕੁੱਟੂ ਆਈ ਨਹੀਂ, ਅਸੀਂ ਮੁੜਨਾ ਨਹੀਂ ਗਾ।
ਵੀ ਘਰੇ ਨਹੀਂ ਜਾਣਾ? ਦੇਖੋ ਤੁਸੀਂ ਪੰਦਰਾਂ ਕੁ ਸਾਲ ਦਾ ਬੱਚਾ ਸੰਗਤ ਜੀ। ਨਹੀਂ ਪੁੱਤ, ਤੈਨੂੰ ਕੁੱਟਦਾ ਕਿਉਂ? ਤੂੰ ਤਾਂ ਇੰਨਾ ਮਾਸੂਮ ਜਿਹਾ ਬੱਚਾ, ਕੀ ਗਲਤੀ ਕਰਦਾ ਤੂੰ ਕੋਈ?
ਕੋਈ ਗਲਤੀ ਕਰਦਾ ਜੀ।
ਹਾਂ,
ਉਹਨੂੰ ਕੁੱਟੀ ਜਾਂਦਾ ਬਸ ਦਾਰੂ ਪੀ ਕੇ।
ਓਕੇ, ਪਹਿਲਾਂ ਮੰਮੀ ਵੀ ਤੇਰੀ ਇੱਦਾਂ ਚੱਲ ਗਈ?
ਹਾਂ ਜੀ।
ਹੁਣ ਸੰਗਤ ਜੀ ਇਹਦੇ 'ਚ ਕਿੰਨੀ ਸੱਚਾਈ ਹੈ ਜੀ ਉਸ ਅਕਾਲ ਪੁਰਖ ਵਾਹਿਗੁਰੂ ਨੂੰ ਪਤਾ। ਪਰ ਪੁੱਤ ਤੂੰ ਆਪਣੀ ਮੰਮਾ ਕੋਲੇ ਰਹਿਣਾ ਕਿ ਆਪਦੇ ਡੈਡੀ ਕੋਲ ਰਹਿਣਾ?
ਮੰਮਾ ਕੋਲ ਹੀ।
ਮੰਮੀ। ਹੁਣ ਆਪਾਂ ਤੇਰੀ ਮੰਮੀ ਨੂੰ ਲੱਭੀਏ ਹਨਾ, ਉਹ ਕਿਹੜੇ ਪਿੰਡ ਨੇ ਨਾਨਕੇ?
ਉਹ ਨਾਭੇ ਹੀ, ਨਾਭਾ।
ਸ਼ਹਿਰ ਦੇ ਵਿੱਚ ਕਿ ਪਿੰਡ ਆ ਕੋਈ?
ਹਾਂ। ਪਿੰਡ ਆ ਕੋਈ।
ਕਿਹੜਾ ਪਿੰਡ?
ਹਨੂਮਾਨੇ, ਹਨੂਮਾਨਾ।
ਕਿਹੜਾ?
ਹਨੂਮਾਨੇ, ਹਨੂਮਾਨੇ।
ਕਿਹੜਾ ਪਿੰਡ ਕਹਿੰਦਾ? ਨਰਵਾਣਾ ਤਾਂ ਨਹੀਂ ਕਹਿੰਦਾ ਕਿਤੇ?
ਹਾਂ।
ਕਿਹੜਾ ਪਿੰਡ ਵੀਰੇ?
ਬਰਾਣਾ, ਬਰਾਣਾ, ਬਰਾਣਾ।
ਦੁਬਾਰਾ ਬੋਲਿਓ।
ਬਰਾਣਾ, ਬਰਾਣਾ।
ਨਾਭੇ ਕੋਲ ਕਿੱਥੇ ਕਾ?
ਉਹ ਉਹ ਉੱਥੇ ਰੱਖੜੀ ਲਵੇ, ਰੱਖੜੀ ਅੱਗੇ ਹੀ।
ਨਾ ਲਵਾਣਾ ਤਾਂ ਨਹੀਂ ਕਹਿੰਦਾ ਕਿਤੇ? ਲਵਾਣਾ।
ਹਾਂ ਜੀ।
ਓਕੇ, ਤੁਹਾਡੇ ਕੀ ਨਾਮ ਆ? ਮਾਮੇ ਦਾ ਕੀ ਨਾਮ ਆ?
ਤਾਰੋ ਮਾਈ।
ਓਕੇ, ਕਿਹੜਾ ਪਿੰਡ ਦੱਸਿਆ? ਉਧਰ ਦੇਖ ਕੇ ਦੱਸੋ ਪੁੱਤ, ਸਾਰੇ ਪਛਾਣ ਲੈਣਗੇ ਤੈਨੂੰ। ਕਿਹੜਾ ਪਿੰਡ ਦੱਸਿਆ?
ਸਿਆਪਰੀ।
ਹੈ?
ਸਿਆਪਰੀ।
ਸਰਾਜਪੁਰ। ਹਾਂ, ਸਰਾਜਪੁਰ ਹੈਗਾ। ਚਲੋ ਬਾਕੀ ਸੰਗਤ ਜੀ ਸਾਡੀ ਇਹ ਬੇਨਤੀ ਹੈ, ਪਹਿਲਾਂ ਤਾਂ ਦੇਖੋ ਸਾਨੂੰ ਇਹ ਇੱਕ ਪਲ ਪਹਿਲਾਂ ਮਿਲਿਆ ਬੱਚਾ ਔਰ ਇਸ ਵੀਰ ਦੇ ਕਰਕੇ ਮਿਲਿਆ। ਵੀਰਾ ਰਜਿੰਦਰਾ ਹਸਪੀਟਲ ਆਪਣੀ ਐਂਬੂਲੈਂਸ ਚਲਾਉਂਦੇ ਨੇ। ਇਹਨਾਂ ਨੇ ਪਿਛਲੇ ਪੰਦਰਾਂ ਕੁ ਦਿਨਾਂ ਤੋਂ ਇਸ ਬੱਚੇ ਨੂੰ ਦੇਖਿਆ। ਪਹਿਲਾਂ ਆਪਾਂ ਪੁੱਛਦੇ ਹਾਂ ਜੀ, ਸਾਡੀ ਇਹ ਬੇਨਤੀ ਹੈ ਭੈਣ ਭਰਾਵਾਂ ਦੇ ਚਰਨਾਂ 'ਚ, ਤੁਸੀਂ ਪਹਿਲਾਂ ਇਹਨੂੰ ਵੀਡੀਓ ਨੂੰ ਸ਼ੇਅਰ ਕਰੋ ਵੱਧ ਤੋਂ ਵੱਧ, ਤਾਂ ਜੋ ਇਸ ਬੱਚੇ ਦੀ ਪੂਰੀ ਸਟੋਰੀ ਪਤਾ ਲੱਗ ਸਕੇ, ਕੀ ਮਾਂ ਦੀ ਗਲਤੀ ਆ, ਕੀ ਫਾਦਰ ਦੀ ਗਲਤੀ ਆ। ਜੇ ਬਾਪ ਕੁੱਟਦਾ ਤਾਂ ਉੱਥੇ ਆਪਾਂ ਜ਼ਰੂਰ ਇਸ ਬੱਚੇ ਦੀ ਮਦਦ ਕਰਨੀ ਆ ਸਾਰੇ ਭੈਣ ਭਰਾਵਾਂ ਨੇ। ਸਾਡੀ ਡਿਊਟੀ ਉਸ ਅਕਾਲ ਪੁਰਖ ਵਾਹਿਗੁਰੂ ਨੇ ਲਾਈ ਆ ਇੱਦਾਂ ਦੇ ਬੱਚਿਆਂ ਲਈ ਜਿਨ੍ਹਾਂ ਦੇ ਘਰਾਂ 'ਚ ਇੱਦਾਂ ਦੇ ਹਾਲਾਤ ਬਣ ਜਾਂਦੇ ਨੇ। ਪਰ ਮੈਂ ਇੱਕ ਗੱਲ ਜ਼ਰੂਰ ਬੋਲੂੰਗਾ, ਜਦੋਂ ਮਾਂ ਬਾਪਾਂ ਦੀ ਆਹ ਗਲਤੀਆਂ ਕਰਕੇ ਨਾ ਜੀ ਬੱਚਿਆਂ ਦੀਆਂ ਜ਼ਿੰਦਗੀਆਂ ਖਰਾਬ ਹੋ ਜਾਂਦੀਆਂ ਨੇ, ਮਾਂ ਬਾਪ ਗਲਤ ਫੈਸਲਾ ਲੈ ਲੈਂਦੇ ਨੇ ਕਈ ਵਾਰੀ, ਉਹਨਾਂ ਦੇ ਪਿੱਛੇ ਉਹਨਾਂ ਦੇ ਧੀਆਂ ਪੁੱਤਾਂ ਦੀ ਜ਼ਿੰਦਗੀ ਨਰਕ ਬਣ ਕੇ ਰਹਿ ਜਾਂਦੀ ਆ। ਤੇ ਜਿੱਥੇ ਘਰ ਦੇ ਵਿੱਚ ਕਲੇਸ਼ ਹੁੰਦਾ ਉੱਥੇ ਇੱਦਾਂ ਬੱਚਿਆਂ 'ਤੇ ਅਸਰ ਪੈਂਦਾ ਜੀ। ਸਾਨੂੰ ਗੁਰੂ ਸਾਹਿਬ ਦੇ ਅੱਗੇ ਅਰਦਾਸ ਕਰਕੇ ਗੁਰੂ ਮਹਾਰਾਜ ਦੇ ਚਰਨਾਂ 'ਚ ਭੁੱਲ ਬਖਸ਼ਾਉਣੀ ਚਾਹੀਦੀ ਹੈ। ਮਹਾਰਾਜ ਸਾਡੇ ਘਰਾਂ 'ਚੋਂ ਕਲੇਸ਼ ਦੂਰ ਕਰ ਦਿਓ, ਪੈਸਾ ਕਿਸੇ ਦੇ ਘੱਟ ਆ ਕਿਸੇ ਦੇ ਵੱਧ ਆ, ਗੁਰੂ ਮਹਾਰਾਜ ਸਾਨੂੰ ਤੰਦਰੁਸਤੀ ਦਿਓ। ਤੰਦਰੁਸਤੀ ਤੇ ਜਦੋਂ ਕਲੇਸ਼ ਘਰ 'ਚੋਂ ਦੂਰ ਹੋਊਗਾ ਤਾਂ ਘਰ ਆਪਣੇ ਆਪ ਸਵਰਗ ਬਣ ਜਾਊਗਾ ਜੀ। ਹੁਣ ਇਹਦੇ ਪਿੱਛੇ ਦੇਖਣਾ ਇਹ ਆ ਜੀ, ਇਹ ਵੀਡੀਓ ਸ਼ੇਅਰ ਹੋਣ ਤੋਂ ਬਾਅਦ ਵੀ ਕੋਈ ਆਪਾਂ ਨੂੰ ਚਾਚਾ, ਤਾਇਆ, ਮਾਮਾ, ਕੋਈ ਨਾ ਕੋਈ ਭੈਣ ਭਰਾ ਸਾਨੂੰ ਜ਼ਰੂਰ ਕਾਲ ਕਰੋ ਤਾਂ ਜੋ ਇਸ ਬੱਚੇ ਬਾਰੇ ਸਾਨੂੰ ਪਤਾ ਲੱਗ ਸਕੇ। ਇਸ ਬੱਚੇ ਦਾ ਨਾਮ ਹੈਗਾ, ਤੁਹਾਡਾ ਨਾਮ ਕੀ ਆ?
ਗਿਆਨ ਜੋਤੀ।
ਗਿਆਨ ਜੋਤ ਇਸ ਬੱਚੇ ਦਾ ਨਾਮ ਆ ਸੰਗਤ ਜੀ। ਚਾਸਵਾਲ ਇਹਨੇ ਪਿੰਡ ਦੱਸਿਆ, ਚਾਸਵਾਲ ਦੱਸਿਆ।
ਚਾਸਵਾਲ ਪਿੰਡ ਦੱਸਿਆ ਜੀ, ਭਾਦਸੋਂ ਕੋਲੇ ਸਾਡੇ ਨੇੜੇ ਆ। ਅਸੀਂ ਹੁਣ ਉੱਥੇ ਵੀ ਪਹੁੰਚ ਕਰਾਂਗੇ, ਜਿਹੜਾ ਫੋਨ ਕਰਾਂਗੇ ਉੱਥੇ ਇਸ ਬੱਚੇ ਦੀ ਦੇਖਦੇ ਹਾਂ ਅੱਗੇ ਸਰਚ ਕਰਕੇ ਕੀ ਇਸ ਬੱਚੇ ਦੀ ਮਦਦ ਕਰ ਸਕਦੇ ਹਾਂ। ਇਹ ਬੱਚਾ ਲਾਵਾਰਸ ਹਾਲਾਤਾਂ ਦੇ ਵਿੱਚ ਮਿਲਿਆ ਜੀ। ਵੀਰੇ, ਕਿੱਥੋਂ ਮਿਲਿਆ, ਕਿੰਨੇ ਕੁ ਦਿਨਾਂ ਤੋਂ ਇਹ ਬੱਚਾ ਜਿਹੜਾ ਤੁਸੀਂ ਇਹਨੂੰ ਦੇਖ ਰਹੇ ਤੇ?
ਵੀਰੇ, ਇਹਨੂੰ ਪੰਦਰਾਂ ਕੁ ਦਿਨਾਂ ਤੋਂ ਰਜਿੰਦਰਾ 'ਚ ਹੀ ਦੇਖ ਰਹੇ ਹਾਂ ਅਸੀਂ। ਲਾਵਾਰਸਾਂ ਵਾਂਗੂ ਨਾ ਵਿਚਾਰਾ ਕਦੇ ਕਿਤੇ ਸੜਕਾਂ 'ਤੇ ਸੋ ਜਾਂਦਾ, ਕਦੇ ਬਾਹਰ ਕੁਰਸੀਆਂ 'ਤੇ, ਕਦੇ ਅੰਦਰ ਹੈ ਨਾ। ਫਿਰ ਇਹਨੂੰ ਝਿੜਕ ਕੇ ਉੱਥੋਂ ਭਜਾਇਆ ਜਾਂਦਾ ਵੀਰੇ। ਅਤੇ ਰਾਤ ਇੱਕ ਨਾ ਕੋਈ ਵੀਰੇ ਉੱਥੇ ਪੇਸ਼ੈਂਟ ਆ ਹੈ ਨਾ, ਹੁਣ ਇਹ ਨਹੀਂ ਪਤਾ ਕਿਹੜੀ ਵਾਰਡ 'ਚ ਆ, ਕੋਈ ਮੁੰਡਾ ਇਹਦੇ ਲਵੇ ਨਾਲ ਫਿਰੀ ਗਿਆ। ਤਾਂ ਵੀਰੇ ਆਪਾਂ ਨੂੰ ਹੁਣ ਉੱਥੇ ਰਹਿੰਦੀ ਆ ਹੈ ਨਾ ਟਾਈਮ। ਮੈਂ ਉਹਨੂੰ ਪੁੱਛਿਆ, ਮੈਂ ਬਾਈ ਕੀ ਗੱਲ ਆ ਇਹਦੇ ਨਾਲ ਫਿਰ ਰਿਹਾ? ਕਹਿੰਦਾ ਬਾਈ ਯਾਰ ਇਹ ਮੁੰਡਾ ਨਾ ਕਾਫੀ ਦਿਨਾਂ ਤੋਂ, ਕਹਿੰਦਾ ਮੈਂ ਇਹਨੂੰ ਦੇਖ ਰਿਹਾ ਹੈ ਨਾ, ਉਹ ਵੀ ਕਾਫੀ ਦਿਨਾਂ ਤੋਂ ਉੱਥੇ ਆ ਬਾਈ। ਅਤੇ ਕਹਿੰਦਾ ਬਾਈ ਇਹਨੂੰ ਮੈਂ ਪਿੰਡ ਲੈ ਜਾਂ, ਕਹਿੰਦਾ ਵੀ ਆਪਣੇ ਕੋਲ ਡੰਗਰ ਡੁੰਗਰ ਹੈਗੇ ਨੇ, ਵੀ ਉੱਥੇ ਕੰਮ ਕਰੀ ਜਾਊਗਾ। ਅਤੇ ਵੀਰੇ ਰਾਤ ਦਾ ਇਹਨੂੰ ਮੈਂ ਬਹੁਤ ਮਤਲਬ ਆਪਣੇ ਕੋਲ ਰੱਖਿਆ ਨੇੜੇ ਹੈ ਨਾ, ਵੀ ਇਹਨੂੰ ਲੈ ਨਾ ਜਾਏ ਕੋਈ ਹੈ ਨਾ, ਵਿਚਾਰੇ ਨਾਲ ਮਾੜਾ ਹੋਊਗਾ ਉੱਥੇ।
ਬਿਲਕੁਲ
ਅਤੇ ਵੀਰੇ ਮੈਂ ਰਾਤ ਫਿਰ ਤੁਹਾਡੇ ਤੱਕ ਪਹੁੰਚ ਕਰੀ, ਵੀਡੀਓ ਪਾ ਕੇ ਪਾਈ ਵੀਰੇ, ਵੀ ਚਲੋ ਪਾਲ ਵੀਰੇ ਕੋਲ ਲੈ ਕੇ ਇਹਨੂੰ ਛੱਡ ਦਈਏ, ਵਿਚਾਰੇ ਦਾ ਕੁਛ ਭਲਾ ਹੋ ਸਕਦਾ ਜੀ।
ਜੀ, ਬਿਲਕੁਲ। ਇਹ ਤੁਹਾਡਾ ਬਹੁਤ ਧੰਨਵਾਦ ਵੀਰੇ।
ਹਾਂਜੀ।
ਨਹੀਂ ਸੰਗਤ ਜੀ, ਕੋਈ ਸਮਾਂ ਨਹੀਂ ਕੱਢਦਾ ਕਈ ਵਾਰੀ। ਔਰ ਅਸੀਂ ਇਹ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਸਾਰੇ ਭੈਣ ਭਰਾਵਾਂ ਨੂੰ, ਸਾਡੇ ਕੋਲੇ ਬਹੁਤ ਵੀਰ ਐਸੇ ਬੈਠੇ ਨੇ ਜਿਨ੍ਹਾਂ ਨੂੰ ਅਸੀਂ ਬੰਧੂਆ ਮਜ਼ਦੂਰਾਂ ਦੇ ਵਿੱਚੋਂ ਛੁਡਾਇਆ, ਉਹ ਇੱਦਾਂ ਹੀ ਬੱਚੇ ਆਹ ਹਾਲਾਤਾਂ 'ਚ ਪਹੁੰਚਦੇ ਨੇ। ਸੰਗਤ ਜੀ, ਸਾਡੇ ਕੋਲੇ ਕੁਝ ਵੀਰ ਬੈਠੇ ਨੇ ਜਿਨ੍ਹਾਂ ਦਾ ਹਾਲੇ ਤੱਕ ਆਪਾਂ ਨੂੰ ਘਰ ਹੀ ਨਹੀਂ ਪਤਾ ਲੱਗਿਆ। ਕਿਉਂ ਨਹੀਂ ਪਤਾ ਲੱਗਿਆ? ਕਿਉਂਕਿ ਉਹ ਛੋਟੇ ਬੱਚੇ ਘਰਾਂ ਤੋਂ ਨਿਕਲਦੇ ਨੇ, ਭੀੜ ਵਾਲੀਆਂ ਜਗ੍ਹਾ ਤੋਂ ਬੱਚਿਆਂ ਨੂੰ ਚੱਕਿਆ ਜਾਂਦਾ ਔਰ ਫਿਰ ਉਹਨਾਂ 'ਤੇ ਇੱਦਾਂ ਉਹਨਾਂ ਤੋਂ ਘਰਾਂ ਦਾ ਗੋਹਾ ਕੂੜਾ ਇੱਦਾਂ ਦੇ ਕੰਮ ਕਰਾਏ ਜਾਂਦੇ ਨੇ। ਪਰ ਤੁਸੀਂ ਸਮਝਦਾਰ ਹੋ, ਮਹਿਸੂਸ ਕਰਕੇ ਦੇਖੋ, ਤੁਸੀਂ ਜਿਹੜੇ ਪਰਿਵਾਰਾਂ ਦੇ ਬੱਚੇ ਲਾਪਤਾ ਨੇ, ਤੁਸੀਂ ਮਹਿਸੂਸ ਕਰਕੇ ਦੇਖੋ ਉਹਨਾਂ ਦੇ ਕੀ ਹਾਲਾਤ ਹੋਣਗੇ। ਔਰ ਅੱਜ ਇਸ ਬੱਚੇ ਦੇ, ਜਦੋਂ ਇਸ ਬੱਚੇ ਨੇ ਕਿਹਾ ਨਾ ਮੈਂ ਜ਼ਹਿਰ ਖਾ ਲੂੰਗਾ, ਮਤਲਬ ਕਿਤੇ ਨਾ ਕਿਤੇ ਇਹ ਗੱਲ ਦਿਲ 'ਤੇ ਲੱਗਦੀ ਆ ਵੀ ਇੱਕ ਬੱਚਾ ਆਪਣੇ ਮਾਂ-ਬਾਪਾਂ ਤੋਂ ਦੁਖੀ ਹੋ ਕੇ ਇਹ ਗੱਲ ਕਹਿੰਦਾ ਹੋਵੇ ਮੈਂ ਜ਼ਹਿਰ ਖਾ ਲੂੰਗਾ। ਤੇ ਇਸ ਕਰਕੇ ਹੀ ਗੁਰੂ ਸਾਹਿਬ ਨੇ ਸਾਨੂੰ ਇਸ ਰਸਤੇ ਤੋਰਿਆ। ਸਾਡਾ ਆਪਣਾ ਫਰਜ਼ ਬਣਦਾ ਵੀ ਅਸੀਂ ਇੱਦਾਂ ਦੇ ਬੱਚਿਆਂ ਲਈ ਖੜੀਏ ਜਿਨ੍ਹਾਂ ਦੇ ਮਾਂ-ਬਾਪ ਛੱਡ ਜਾਂਦੇ ਨੇ, ਜਿਨ੍ਹਾਂ ਦੇ ਮਾਂ-ਬਾਪ ਦੁਨੀਆ ਤੋਂ ਤੁਰ ਜਾਂਦੇ ਨੇ। ਉਹਨਾਂ ਬੱਚਿਆਂ ਲਈ ਸਾਡਾ ਫਰਜ਼ ਬਣਦਾ ਸਾਰੇ ਭੈਣ ਭਰਾਵਾਂ ਦਾ ਵੀ ਜਿੱਥੇ ਸਾਨੂੰ ਆਪਣੇ ਘਰਾਂ ਦੇ ਵਿੱਚ ਧੀਆਂ ਪੁੱਤਾਂ ਨੂੰ ਸੁਖੀ ਵਸਿਆ ਵਸਾਇਆ ਨਾ ਪਰਮਾਤਮਾ ਨੇ, ਉੱਦਾਂ ਅਸੀਂ ਗਿਆਨ ਜੋਤ ਵਰਗੇ ਬੱਚਿਆਂ ਵੱਲ ਵੀ ਧਿਆਨ ਦਈਏ, ਉੱਦਾਂ ਅਸੀਂ ਇਸ ਤਰ੍ਹਾਂ ਦੀਆਂ ਭੋਲੀਆਂ ਰੂਹਾਂ ਵੱਲ ਵੀ ਧਿਆਨ ਦਈਏ ਵੀ ਅਸੀਂ ਇਹਨਾਂ ਲਈ ਵੀ ਕੁਝ ਕਰੀਏ। ਪੁੱਤ, ਕੀ ਕਹਿਣਾ ਚਾਹੁੰਦੇ ਹੋ? ਕੁਝ ਵੀ ਜੋ ਤੁਹਾਡੇ ਦਿਲ 'ਚ ਗੱਲ ਆ।
ਨੂੰ ਲੈ ਕੇ ਲੈ ਜਾਣਾ।
ਹੈ ਜੀ?
ਮੰਮੀ ਕੋਲ ਜਾਣਾ ਜੀ।
ਓਕੇ ਪੁੱਤ, ਮੇਰੇ ਕੋਲ ਤਾਂ ਦੇਖੋ ਮੈਨੂੰ ਪਤਾ ਨਹੀਂ ਮੰਮੀ ਤੁਹਾਡੇ ਕਿੱਥੇ ਨੇ। ਉਹ ਜਿਹੜਾ ਕੈਮਰਾ ਉਹਦੇ ਪਿੱਛੇ ਤੁਹਾਡੇ ਮੰਮੀ ਤੁਹਾਨੂੰ ਦੇਖ ਰਹੇ ਨੇ ਇਸ ਟਾਈਮ। ਤੁਸੀਂ ਉਹਨਾਂ ਨੂੰ ਜੋ ਕਹਿਣਾ। ਕਿੰਨੇ ਕੁ ਸਾਲ ਹੋ ਗਏ ਤੁਸੀਂ ਆਪਣੀ ਮੰਮੀ ਨੂੰ ਮਿਲੇ ਨਹੀਂ?
ਦਸ ਸਾਲ ਹੋ ਗਏ ਜੀ।
ਮਿਲੇ ਨਹੀਂ, ਦਸ ਸਾਲ ਹੋ ਗਏ। ਫਿਰ ਪੁੱਤ ਹੁਣ ਉਹ ਕਿੱਦਾਂ ਰੱਖਣਗੇ ਤੈਨੂੰ?
ਰੱਖ ਲਾ ਕੋਈ ਨਾ ਜੀ।
ਜਦੋਂ ਦਸ ਸਾਲਾਂ ਤੋਂ ਨਹੀਂ ਰੱਖਿਆ ਪੁੱਤ।
ਕੋਈ ਨਾ ਕੋਈ ਨਾ ਮਰ ਜਾਊਗਾ ਤਾਂ ਬੰਦਾ ਜ਼ਹਿਰ ਮਰ ਜਾਊਗਾ ਜੀ। ਜ਼ਹਿਰ ਖਾ ਲਊ ਬੰਦਾ।
ਨਾ ਪੁੱਤ, ਜ਼ਹਿਰ ਕਾਹਤੋਂ ਖਾਣੀ ਹੈ?
ਕੋਈ ਰੱਖਦਾ ਨਹੀਂ, ਕੀ ਫਾਇਦਾ ਫਿਰ?
ਹਾਂਜੀ?
ਕੋਈ ਰੱਖਦਾ ਨਹੀਂ ਗਾ, ਫਿਰ ਕੀ ਫਾਇਦਾ?
ਘਰੇ ਨਹੀਂ ਰੱਖਦਾ?
ਕੋਈ ਹੋਰ ਪੁੱਤ ਰਿਸ਼ਤੇਦਾਰ?
ਕੋਈ ਵੀ ਨਹੀਂ ਗਈ। ਮੈਂ ਬਾਬਾ ਕੁੱਟਦਾ ਜੀ ਮੇਰਾ।
ਕਿਉਂ ਕੁੱਟਦਾ? ਤੁਸੀਂ ਪੁੱਤ ਕੋਈ ਗਲਤੀ ਤਾਂ ਨਹੀਂ ਕਰਦੇ ਤੁਹਾਡਾ ਡੈਡੀ ਕੁੱਟੀ ਜਾਂਦਾ?
ਉਹ ਕੁੱਟੀ ਨੇ ਦਾਰੂ ਪੀ ਗਈ, ਗਾਲ ਢਾਈ ਦਾ, ਉਹ ਬੈੱਡ ਬੁੱਡ ਫੂਕ ਦਿੰਦਾ, ਟੀ ਵੀ ਫੂਕ ਦਿੰਦਾ, ਇਹ ਕੰਮ ਕਰਦਾ ਜੀ।
ਕੋਈ ਹੋਰ ਤੁਹਾਡਾ ਭਰਾ ਹੈਗਾ, ਭੈਣ ਹੈਗੀ?
ਨਹੀਂ, ਕੋਈ ਪਤਾ ਨਹੀਂ ਜੀ।
ਹੂੰ। ਤੁਸੀਂ ਸੱਚ ਬੋਲ ਰਹੇ ਹੋ?
ਹਾਂ, ਸੱਚ ਬੋਲ ਰਿਹਾ, ਮੈਨੂੰ ਕਦੋਂ ਬੋਲੂਗਾ ਜੀ।
ਝੂਠ ਤਾਂ ਨਹੀਂ ਬੋਲਦੇ ਪੁੱਤ? ਫਿਰ ਪੁੱਤ ਮੰਮੀ ਤੁਹਾਡੇ ਦਸ ਸਾਲ ਤੋਂ ਪਰੇ ਰਹਿ ਰਹੇ ਨੇ ਕਿਤੇ, ਤੇ ਫਿਰ ਉਹਨੂੰ ਰੱਖਦੇ ਹੋ, ਆਪਾਂ ਕਿਵੇਂ ਕੀ ਹੱਲ ਕਰੀਏ? ਤੂੰ ਮੇਰੇ ਕੋਲ ਰਹਿ ਪਏਂਗਾ?
ਹਾਂ ਜੀ, ਲਿਖ ਦੂੰਗਾ ਜੀ।
ਪੱਕਾ?
ਹਾਂ।
ਪੱਕਾ?
ਹਾਂ, ਪੱਕਾ ਜੀ।
ਦੇਖ ਲੈ ਪੁੱਤ,
ਹਾਂ, ਤੇ ਬੋਲਾ ਦੂੰਗਾ।
ਪੜਨ ਲਾ ਦਈਏ ਤੈਨੂੰ? ਕਿੰਨੀ ਉਮਰ ਹੈ ਤੇਰੀ?
ਦਸ ਸਾਲ ਹੋਈ।
ਦੇਖੋ, ਇਹਨੂੰ ਬੱਚੇ ਨੂੰ ਨਹੀਂ ਪਤਾ, ਪਹਿਲਾਂ ਇਹ ਅਠਾਰਾਂ ਸਾਲ ਕਹਿੰਦਾ ਸੀ ਬੱਚਾ, ਮੈਨੂੰ ਲੱਗਦਾ ਪੰਦਰਾਂ ਕੁ ਸਾਲ ਬੱਚੇ ਦੀ, ਪੰਦਰਾਂ ਸੋਲਾਂ ਕੁ ਸਾਲ ਉਮਰ ਹੈ। ਤੂੰ ਪੁੱਤ ਸਕੂਲ ਨਹੀਂ ਜਾਂਦਾ ਸੀਗਾ?
ਨਹੀਂ।
ਕਿਉਂ?
ਮੈਂ ਫੂਕਦਾ ਜੀ, ਕੱਪ ਫੂਕਦੇ ਸਾਰੇ ਮੇਰੇ ਸਕੂਲ ਵਾਲੇ।
ਮਤਲਬ ਤੂੰ ਇਹ ਕਦੇ ਸਕੂਲ ਲਾਇਆ ਸੀ ਤੁਹਾਡੇ ਮੰਮੀ ਪਾਪਾ ਨੇ ਕਿ ਤੁਸੀਂ ਸ- ਪਹਿਲਾਂ ਸਕੂਲ ਹੀ ਨਹੀਂ ਕਦੇ ਗਿਆ ਪੁੱਤ?
ਗਿਆ ਤੀ।
ਕਿਹੜੇ ਸਕੂਲ 'ਚ?
ਸਰਕਾਰੀ ਪਾਸੋਂ ਜੀ, ਸਰਕਾਰੀ ਪਾਸੋਂ।
ਸਰਕਾਰੀ 'ਚ। ਫਿਰ ਪੁੱਤ ਹਟ ਕਾਹਤੋਂ ਗਿਆ?
ਬੁਰੇ ਬਹੁਤ ਕੁੱਟਿਆ ਉੱਥੇ ਹੀ, ਸਕੂਲ ਹੀ ਜਾਣਾ, ਘਰੇ ਬੈਠਾ ਭੱਜ ਉੱਥੋਂ ਬੈਗ ਲੈ ਕੇ।
ਓਕੇ।
ਹਾਂ।
ਤੂੰ ਕੰਮਕਾਰ ਨਹੀਂ ਪੁੱਤ ਕਰਨ ਲੱਗਿਆ ਕੋਈ ਨਾਲ ਕੰਮਕਾਰ, ਕੋਈ ਘਰ ਦਾ ਕੰਮਕਾਰ?
ਇਹ ਕੁਛ ਕਹਿੰਦੇ ਜੀ।
ਅਸਲ ਨਾਲ ਜੀ ਜਿੱਥੇ ਤੱਕ ਮੈਂ ਮਹਿਸੂਸ ਕੀਤਾ, ਦੁਖੀ ਤਾਂ ਬੱਚਾ ਬਹੁਤ ਹੈਗਾ ਅੰਦਰੋਂ। ਹੁਣ ਇਹ ਸੱਚ ਆ ਝੂਠ ਹੈ ਉਸ ਅਕਾਲ ਪੁਰਖ ਵਾਹਿਗੁਰੂ ਨੂੰ ਪਤਾ।
ਬਾਈ ਵੀਰੇ ਇੱਕ ਚੀਜ਼ ਦੇਖੋ ਤੁਸੀਂ, ਇਹ ਬੱਚਾ ਹੁਣ ਹੈ ਨਾ, ਇਹ ਮੈਨੂੰ ਨਹੀਂ ਲੱਗਦਾ ਪਹਿਲਾਂ ਕੋਈ ਨਸ਼ਾ ਕਰਦਾ ਹੋਣਾ। ਅਤੇ ਵੀਰੇ ਉੱਥੇ ਲਾ ਲਾ ਵੀ ਲੋਕਾਂ ਦੇ ਵਿੱਚ ਰਹਿ ਕੇ ਹੈ ਨਾ, ਸਾਡੀ ਐਂਬੂਲੈਂਸ ਲਾਈਨ ਦੇ ਵਿੱਚ ਰਹਿ ਕੇ ਹੁਣ ਬੰਦੇ ਉੱਥੇ ਨਸ਼ਾ ਪੱਤਾ ਸਾਰੇ ਕਰਦੇ ਆ, ਕੋਈ ਜਰਦਾ ਬੀੜੀ ਵਾਲੇ। ਇਹ ਵੀਰਾ ਕੂਲਿਪ ਲਾਉਣ ਲਾ ਤਾ ਵੀਰੇ, ਦੇਖੋ ਸੱਚਾਈ ਆ, ਇਹਦੀ ਜੇਬ 'ਚੋਂ ਕੂਲਿਪਾਂ ਮਿਲੀਆਂ ਕੱਲ੍ਹ ਮੈਨੂੰ ਵੀਰੇ। ਕੱਲ੍ਹ ਮੈਂ ਇਹਨੂੰ ਕਿਹਾ ਵੀ ਕੂਲਿਪ ਨਹੀਂ ਲਾਣੀ, ਤੈਨੂੰ ਗੁਰਦੁਆਰਾ ਸਾਹਿਬ ਛੱਡਣਾ। ਇਹ ਵੀਰੇ ਦੇ ਪਤਾ ਨਹੀਂ ਕੀ ਪਰਮਾਤਮਾ ਵੱਲੋਂ ਵੀਰੇ ਮਨ 'ਚ ਆਇਆ, ਇਹ ਬੰਦਾ ਕੱਲ੍ਹ ਛੇ ਵਜੇ ਦਾ ਮੇਰੇ ਮਗਰ ਪਿਆ ਹੋਇਆ। ਵੀਰੇ ਨੇ ਕੱਲ੍ਹ ਕੂਲਿਪਾਂ ਵੀ ਸਿੱਟਤੀਆਂ, ਸਹੁੰ ਵੀ ਖਾ ਲਈ, ਕਹਿੰਦਾ ਵੀਰੇ ਮੈਂ ਕੂਲਿਪ ਨਹੀਂ ਖਾਂਦਾ, ਮੈਨੂੰ ਵੀਰੇ ਕੋਲ ਛੱਡ ਦੇ, ਮੈਂ ਅੰਮ੍ਰਿਤ ਛਕਣਾ। ਇਸ ਬੰਦੇ ਦੇ ਕੱਲ੍ਹ ਦਾ ਮਨ 'ਚ ਇੱਕੇ ਚੀਜ਼ ਆ ਰਹੀ, ਮੈਂ ਅੰਮ੍ਰਿਤ ਛਕਣਾ, ਮੈਨੂੰ ਉੱਥੇ ਛੱਡਿਓ। ਦੇਖੋ ਵੀਰੇ ਅੱਗੇ ਮਾਹੌਲ ਹੈ ਜਾਂ ਹੈ ਨਾ, ਇਹਨੂੰ ਬੱਚੇ ਨੂੰ ਅੱਜ ਜਰਦੇ ਬੀੜੀ 'ਤੇ ਲਾਇਆ, ਕੱਲ੍ਹ ਨੂੰ ਹੋਰ ਵੱਡੇ ਨਸ਼ੇ 'ਤੇ ਵੀ ਲਾ ਸਕਦੇ ਸੀ।
ਪਤਾ ਕੀ ਹੈ ਵੀਰੇ, ਦੇਖੋ ਚਲੋ ਅੰਮ੍ਰਿਤ ਨੇ ਕਿਹਾ ਠੀਕ ਆ, ਅੰਮ੍ਰਿਤ ਨੇ ਆਪਣੀ ਸੋਝੀ ਚ ਆ ਕੇ ਹਨਾ ਹੌਲੀ ਹੌਲੀ ਆਪਾਂ ਇਹਨੂੰ ਰਸਤੇ ਤੋਰਨਾ, ਇਹਨੂੰ ਰਸਤਾ ਦਿਖਾਉਣਾ, ਮੰਜ਼ਿਲ ਹੀ ਨਹੀਂ ਆਪ ਪਾ ਲੈਣੀ ਹੈ ਗੁਰੂ ਸਾਹਿਬ ਅੱਗੇ।
ਹਾਂਜੀ ਹਾਂਜੀ ਜੀ ਜੀ ਵੀਰੇ, ਸਹੀ ਗੱਲ ਆ ਵੀਰੇ।
ਪਰ ਸਾਡਾ ਅੱਜ ਫਰਜ਼ ਬਣਦਾ ਸੰਗਤ ਜੀ ਇਦਾਂ ਦੇ ਬੱਚੇ, ਗਿਆਨ ਜੋਤ ਵਰਗੇ ਬੱਚੇ ਨਾਲ ਖੜਨ ਲਈ। ਅਸੀਂ ਪਟਿਆਲੇ ਤੋਂ ਭਾਦਸੋਂ ਰੋਡ ਲਚਕਾਣੀ ਪਿੰਡ ਦੇ ਵਿੱਚੋਂ ਇਹ ਵੀਡੀਓ ਸਾਂਝੀ ਕੀਤੀ ਹੈ ਜੀ। ਇਸ ਵੀਡੀਓ ਦਾ ਮਕਸਦ ਹੈਗਾ ਸਾਨੂੰ ਇੱਕ ਤਾਂ ਸਾਰੀ ਡਿਟੇਲ ਪਤਾ ਲੱਗੂਗੀ ਜੀ, ਕੋਈ ਨਾ ਕੋਈ ਭੈਣ ਭਰਾ, ਕੋਈ ਪਿੰਡ ਵਾਸੀ, ਕੋਈ ਚਾਚਾ ਤਾਇਆ, ਕੋਈ ਗੁਆਂਢੀ, ਕੋਈ ਨਾ ਕੋਈ ਸਾਨੂੰ ਜ਼ਰੂਰ ਇਸ ਬੱਚੇ ਦੀ ਸਟੋਰੀ ਜ਼ਰੂਰ ਕਾਲ ਕਰਕੇ ਦੱਸੋ ਵੀ ਇਸ ਬੱਚੇ ਦੇ ਨਾਲ ਹੋਇਆ ਕੀ ਆ, ਕੀ ਸੱਚ ਆ, ਕੀ ਇਹਦੇ ਵਿੱਚ ਝੂਠ ਆ, ਕੌਣ ਗਲਤ ਆ, ਮਾਂ ਬਾਪ। ਔਰ ਅਸੀਂ ਇਸ ਬੱਚੇ ਦੀ ਸੌ ਪਰਸੈਂਟ ਮਦਦ ਕਰਨ ਨੂੰ ਤਿਆਰ ਆ। ਹੋ ਸਕਦਾ ਇਸ ਬੱਚੇ ਨੂੰ ਪੰਦਰਾਂ ਦਿਨ ਹੋ ਗਏ ਵੀ, ਹੋ ਸਕਦਾ ਫੈਮਿਲੀ ਉਹ ਲੱਭਦੀ ਹੋਵੇ, ਹੋ ਸਕਦਾ ਫੈਮਿਲੀ ਹੋਵੇ ਹੀ ਨਾ, ਹੋ ਸਕਦਾ ਵੀਰੇ ਨੇ ਬੱਚੇ ਨੇ ਸੱਚ ਦੱਸਿਆ ਵੀ ਮਦਰ ਛੱਡ ਕੇ ਚੱਲ ਗਏ, ਫਾਦਰ, ਇੱਦਾਂ ਦੇ ਹਾਲਾਤਾਂ 'ਚੋਂ ਰਹਿ ਰਿਹਾ ਮੈਂ। ਮਤਲਬ ਕੀ ਇਹਦੇ ਵਿੱਚ ਸੱਚਾਈ ਆ, ਇਹ ਤੁਸੀਂ ਇਹਨੂੰ ਵੀਡੀਓ ਨੂੰ ਇੰਨਾ ਸ਼ੇਅਰ ਕਰ ਦਿਓ ਤਾਂ ਜੋ ਇਸ ਬੱਚੇ ਦੀ ਜ਼ਿੰਦਗੀ ਬਣ ਜੇ। ਤੁਹਾਨੂੰ ਇਸ ਬੱਚੇ ਦੀ ਜ਼ਿੰਦਗੀ ਦਾ ਜਿਹੜਾ ਕਹਿ ਦਈਏ ਵਾਸਤਾ ਵੀ ਤੁਸੀਂ ਇਹਨੂੰ ਇੰਨਾ ਸ਼ੇਅਰ ਕਰ ਦਿਓ ਤਾਂ ਕਿ ਇਸ ਬੱਚੇ ਦੀ ਜ਼ਿੰਦਗੀ ਬਣ ਜੇ, ਕੋਈ ਐਸੀ ਮੰਜ਼ਿਲ ਗੁਰੂ ਸਾਹਿਬ ਇਹਨੂੰ ਦੇ ਦੇਣ। ਅਸੀਂ ਇਸ ਬੱਚੇ ਨੂੰ ਪੜ੍ਹਨ ਵੀ ਲਾਵਾਂਗੇ ਜੇਕਰ ਇਹ ਬੱਚਾ ਉਰੇ ਰਹਿੰਦਾ। ਇਸ ਬੱਚੇ ਦੀ ਪੜ੍ਹਾਈ ਲਿਖਾਈ, ਰਹਿਣਾ ਸਹਿਣਾ ਗੁਰੂ ਸਾਹਿਬ ਦੇ ਭੰਡਾਰੇ ਦੇ ਵਿੱਚੋਂ। ਤੁਸੀਂ ਸਾਨੂੰ ਇੰਨੀ ਸਪੋਰਟ ਕਰਦੇ ਹੋ। ਅੱਜ ਉਰੇ ਬਹੁਤ ਵੱਡੇ ਪੱਧਰ ਤੇ ਐਸੇ ਵੀਰ ਰਹਿ ਰਹੇ ਨੇ ਜਿਨ੍ਹਾਂ ਨੂੰ ਫੈਮਲੀਆਂ ਬਦਕਾਰ ਗਈਆਂ, ਫੈਮਲੀਆਂ ਨੇ ਧੱਕੇ ਦੇ ਤੇ ਜ਼ਮੀਨਾਂ ਖੋਹ ਲਈਆਂ, ਉਹਨਾਂ ਦੇ ਘਰ ਖੋਹ ਲਏ, ਉਹਨਾਂ ਦੀਆਂ ਪ੍ਰਾਪਰਟੀਆਂ ਆਪਣੇ ਨਾਮ ਲਵਾ ਕੇ ਮੁੜ ਕੇ ਸੜਕਾਂ ਤੇ ਛੱਡ ਤੇ ਮਰਨ ਲਈ। ਇੱਥੇ ਉਹ ਬੰਦੇ ਵੀ ਬੈਠੇ ਨੇ ਜਿਹੜੇ ਕਿਸੇ ਟਾਈਮ ਜੋਬਾਂ ਕਰਦੇ ਰਹੇ ਨੇ, ਜਿਨ੍ਹਾਂ ਕੋਲੇ ਸਾਰਾ ਕੁਝ ਸੀਗਾ ਜ਼ਿੰਦਗੀ ਦੇ ਵਿੱਚ, ਪਰ ਫਿਰ ਵੀ ਅੱਜ ਇੱਥੇ ਰਹਿਣਾ ਪੈ ਗਿਆ। ਇਸ ਕਰਕੇ ਅਸੀਂ ਸਿੱਖਿਆ ਲੈ ਲਈਏ ਵੀ ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ, ਇੱਕ ਤਾਂ ਸਾਡੇ ਕੋਲੋਂ ਮਾਂ-ਬਾਪ ਨਾ ਦੂਰ ਹੋਣ। ਪਹਿਲੀ ਅਸੀਂ ਅਰਦਾਸ ਕਰੀਏ ਮਹਾਰਾਜ ਦੇ ਚਰਨਾਂ 'ਚ, ਮਹਾਰਾਜ ਜੀ ਕਿਸੇ ਵੀ ਦੁਸ਼ਮਣ ਦੇ ਵੀ, ਚਲੋ ਆਪਣਾ ਤਾਂ ਕੋਈ ਦੁਸ਼ਮਣ ਨਹੀਂ ਹੁੰਦਾ, ਪਰ ਫਿਰ ਵੀ ਕਿਸੇ ਦਾ ਵੀ ਕਦੇ ਮਾਂ-ਬਾਪ ਦੂਰ ਨਾ ਹੋਵੇ। ਮਾਂ-ਬਾਪਾਂ ਤੋਂ ਬਿਨਾਂ ਇੱਦਾਂ ਬੱਚੇ ਰੁਲਦੇ ਨੇ, ਇੱਦਾਂ ਜ਼ਿੰਦਗੀ ਨਰਕ ਬਣਦੀ ਆ। ਮਾਂ-ਬਾਪ ਬਹੁਤ ਵੱਡੀ ਜਿਹੜਾ ਰੋਲ ਅਦਾ ਕਰਦੇ ਨੇ ਬੱਚੇ ਦੀ ਜ਼ਿੰਦਗੀ ਦੇ ਵਿੱਚ। ਗੁਰੂ ਸਾਹਿਬ ਸੱਚੇ ਪਾਤਸ਼ਾਹ ਵਾਹਿਗੁਰੂ ਕਿਰਪਾ ਕਰਨ, ਸਾਨੂੰ ਤਾਕਤ ਦੇਣ, ਅਸੀਂ ਇੱਦਾਂ ਦੇ ਗਿਆਨ ਜੋਤ ਵਰਗੇ ਬੱਚਿਆਂ ਲਈ ਖੜ੍ਹ ਸਕੀਏ। ਪੁੱਤ ਕੀ ਕਹਿਣਾ ਚਾਹੁੰਦਾ, ਤੈਨੂੰ ਉਰੇ ਰੱਖ ਲਈਏ ਹੁਣ, ਤੂੰ ਫਿਰ ਜਾਂਦਾ ਤਾਂ ਨਹੀਂ ਪੁੱਤ, ਤੈਨੂੰ ਉਰੇ ਪੜ੍ਹਨ ਲਾ ਦਈਏ?
ਲਾ ਲਓ ਜੀ।
ਪੱਕਾ?
ਹਾਂ ਜੀ।
ਠੀਕ ਆ। ਮੈਨੂੰ ਜਾਣਦਾ ਤੂੰ?
ਹਾਂ ਜੀ।
ਮੇਰਾ ਕੀ ਨਾਮ ਆ ਪਤਾ ਤੈਨੂੰ?
ਨਾ ਵੀ ਪਤਾ ਹੈਗਾ ਜੀ।
ਠੀਕ ਆ, ਚੱਲ ਕੋਈ ਗੱਲ ਨਹੀਂ, ਫਿਰ ਆਪਾਂ ਭਰਾ ਦੋਨੇ, ਠੀਕ ਆ। ਪਰ ਜਿਹੜੀ ਤੈਨੇ ਗੱਲ ਬੋਲੀ ਸੀ ਨਾ ਵੀ ਮੈਂ ਜ਼ਹਿਰ ਖਾ ਲੂੰਗਾ, ਇਹ ਗੱਲ ਨਹੀਂ ਬੋਲਣੀ ਕਦੇ ਵੀ ਹੁਣ ਅੱਜ ਤੋਂ ਬਾਅਦ, ਫਿਰ ਮੈਂ ਰੱਖ ਲੂੰਗਾ ਤੈਨੂੰ।
ਠੀਕ ਆ।
ਠੀਕ ਆ, ਖੁਸ਼ ਰਹਿਣਾ, ਆਨੰਦ ਲੈਣਾ ਲੈਣੇ ਜ਼ਿੰਦਗੀ ਦੇ।
ਠੀਕ ਹੈ।
ਠੀਕ ਆ, ਚਲੋ ਠੀਕ ਆ ਪੁੱਤ।
ਠੀਕ ਹੈ ਜੀ।
ਚਲੋ ਉਧਰ ਸੰਗਤ ਨੂੰ ਫਤਿਹ ਫਤਿਹ ਬੁਲਾਉਣੀ ਆਉਂਦੀ ਆ? ਬੁਲਾਈ ਪੁੱਤ, ਬੁਲਾਉਣੀ ਆ? ਕੀ ਕਹਿਣਾ ਆਉਂਦਾ? ਵਾਹਿਗੁਰੂ, ਅੱਲਾ, ਰਾਮ, ਕੀ ਕਹਿਣਾ ਆਉਂਦਾ? ਹਰੇ ਰਾਮ ਹਰੇ ਕ੍ਰਿਸ਼ਨਾ, ਕੀ ਕਹਿਣਾ ਆਉਂਦਾ?
ਵਾਹਿਗੁਰੂ।
ਹਾਂ, ਬੋਲੋ ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਫਤਿਹ।
ਹਾਂ, ਫਿਰ ਬੁਲਾਉਣੀ ਤਾਂ ਆਉਂਦੀ ਆ ਤੈਨੂੰ ਯਾਰ। ਕਹਿ ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਫਤਿਹ।
ਵੈਰੀ ਗੁੱਡ, ਕਿੰਨਾ ਸੋਹਣੀ ਤਾਂ ਬੁਲਾ ਲੈਣਾ ਯਾਰ, ਬੋਲੋ ਹਨਾ। ਪਰ ਸੰਗਤ ਜੀ ਇੱਥੇ ਨਾ ਸਾਡਾ ਕੋਈ ਧਰਮ ਨਹੀਂ, ਧਰਮ ਸਾਡਾ ਇੱਕੋ ਇੱਕ ਇਨਸਾਨੀਅਤ ਦਾ। ਕੋਈ ਸਿੱਖੀ ਨੂੰ ਫੋਲੋ ਕਰਦਾ, ਕੋਈ ਰਾਧਾ ਨੂੰ ਫੋਲੋ ਕਰਦਾ, ਕੋਈ ਕ੍ਰਿਸ਼ਨ ਜੀ ਨੂੰ ਫੋਲੋ ਕਰਦਾ, ਕੋਈ ਸ਼ਿਵਜੀ ਮਹਾਰਾਜ ਨੂੰ ਫੋਲੋ ਕਰਦਾ, ਕੋਈ ਕਿਸੇ ਧਰਮ ਨੂੰ ਫੋਲੋ ਕਰਦਾ, ਕੋਈ ਕਿਸੇ ਧਰਮ ਨੂੰ ਫੋਲੋ ਕਰਦਾ, ਪਰ ਇੱਥੇ ਇਨਸਾਨੀਅਤ ਦਾ ਧਰਮ ਆ ਜੋ ਸਾਰੇ ਧਰਮ ਗ੍ਰੰਥ ਸਿਖਾਉਂਦੇ ਨੇ। ਦੇਖੋ ਅਸੀਂ ਸਿੱਖੀ ਨੂੰ ਫੋਲੋ ਕਰਦੇ ਹਾਂ, ਸਮਰਪਿਤ ਹਾਂ ਗੁਰੂ ਸਾਹਿਬ ਦੇ ਚਰਨਾਂ 'ਚ, ਸਮਰਪਿਤ ਹਾਂ ਅਕਾਲ ਤਖਤ ਸਾਹਿਬ ਨੂੰ, ਸਮਰਪਿਤ ਹਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਚਰਨਾਂ 'ਚ। ਪਰ ਅਸੀਂ ਕਿਸੇ ਤੇ ਧਰਮ ਨਹੀਂ ਥੋਪਣਾ। ਅਸੀਂ ਇਹ ਨਹੀਂ ਕਹਿਣਾ ਵੀ ਤੂੰ ਕੇਸ ਦਾੜਾ ਰੱਖ ਲਾ, ਅੰਮ੍ਰਿਤ ਛਕ ਲਾ। ਅਸੀਂ ਇਹ ਨਹੀਂ ਕਹਿਣਾ ਵੀ ਤੂੰ ਹਿੰਦੂ ਬਣ, ਮੁਸਲਮਾਨ ਬਣ, ਸਿੱਖ ਬਣ। ਅਸੀਂ ਇਹਨੂੰ ਇਨਸਾਨ ਬਣਾਉਣਾ ਜੋ ਇਹਦਾ ਧਰਮ ਹੈ। ਅਸੀਂ ਇੱਥੇ ਵੀ ਸੰਗਤ ਜੀ ਕਿਸੇ ਨੂੰ ਮਜਬੂਰ ਕਰਕੇ ਕੇਸ ਦਾੜਾ ਨਹੀਂ ਰਖਾਉਣਾ ਹੈਗਾ, ਕਿਉਂਕਿ ਅਸੀਂ ਕਿਸੇ ਤੇ ਥੋਪਣਾ ਨਹੀਂ ਹੈਗਾ। ਅਸੀਂ ਉਹਨੂੰ ਜਿਹੜਾ ਕੋਈ ਹਿੰਦੂ ਪਰਿਵਾਰ ਚੋਂ ਹੈ, ਅਸੀਂ ਉਹਨੂੰ ਉੱਦਾਂ ਰੱਖਦੇ ਹਾਂ, ਜਿਹੜਾ ਸਿੱਖ ਪਰਿਵਾਰਾਂ ਚੋਂ ਉਹਨਾਂ ਨੂੰ ਕਹਿੰਦੇ ਭਾਈ ਕੇਸ ਦਾੜਾ ਰੱਖੋ। ਇੱਦਾਂ ਮਤਲਬ ਉਰੇ ਇਨਸਾਨੀਅਤ ਦਾ ਧਰਮ ਆ ਜੀ। ਗੁਰੂ ਸਾਹਿਬ ਸੱਚੇ ਪਾਤਸ਼ਾਹ ਵਾਹਿਗੁਰੂ ਕਿਰਪਾ ਕਰਨ। ਧੰਨਵਾਦ। ਅਸੀਂ ਇਹ ਤੁਹਾਡੇ ਅੱਗੇ ਦੁਬਾਰਾ ਬੇਨਤੀ ਫੇਰ ਕਰਦੀ, ਇਹਨੂੰ ਸ਼ੇਅਰ ਕਰਿਓ, ਇਹ ਸਾਡੀ ਫੀਲਿੰਗ ਨੂੰ ਸਮਝਿਓ, ਤਾਂ ਜੋ ਸਾਨੂੰ ਇਸ ਬੱਚੇ ਨੂੰ ਕਿਸੇ ਮੰਜ਼ਿਲ ਤੇ ਪਹੁੰਚਾਉਣ ਲਈ ਕੋਈ ਰਸਤਾ ਲੱਭ ਜੇ। ਧੰਨਵਾਦ। ਸਾਡੇ ਨੰਬਰ ਸਕਰੀਨ ਤੇ ਆ ਰਹੇ ਨੇ। ਪਟਿਆਲੇ ਤੋਂ ਭਾਦਸੋਂ ਰੋਡ ਦੇ ਉੱਪਰ ਲਚਕਾਣੀ ਪਿੰਡ ਹੈ ਜੀ।
ਆਪਣਾ ਫਰਜ਼ ਸੇਵਾ ਸੁਸਾਇਟੀ ਪਟਿਆਲੇ ਜ਼ਿਲ੍ਹੇ ਦੇ ਵਿੱਚ ਆ ਜੀ, ਤੁਸੀਂ ਇੱਥੇ ਵਿਜ਼ਿਟ ਵੀ ਕਰਿਆ ਕਰੋ। ਬਹੁਤ ਵੱਡੇ ਪੱਧਰ ਤੇ ਹੁਣ ਆਪਾਂ ਬਿਲਡਿੰਗਾਂ ਬਣਾਉਣੀਆਂ ਨੇ। ਮੈਂ ਦੱਸਣਾ ਭੁੱਲ ਗਿਆ ਸੰਗਤ ਜੀ, ਇੱਥੇ ਦਵਾਈਆਂ ਦੇ ਬਿੱਲ ਖੜੇ ਨੇ, ਇਹ ਵੀ ਬਹੁਤ ਜ਼ਰੂਰੀ ਸੁਨੇਹਾ ਸਾਡਾ, ਕਿਉਂਕਿ ਇੱਥੇ ਇੱਕ ਇੱਕ ਚੀਜ਼ ਤੁਸੀਂ ਕਰਦੇ ਹੋ ਸਾਰੇ ਭੈਣ ਭਰਾ, ਦਵਾਈਆਂ ਦੇ ਬਿੱਲਾਂ 'ਚ ਜ਼ਰੂਰ ਸਪੋਰਟ ਕਰਿਓ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।